ਪਰਮਿੰਦਰ ਪਿੰਕੀ ਐਮਸੀ ਆ, ਉਹਨੇ ਮੈਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਨੇ ਵੀ ਹਾਊਸ ਤੋਂ ਬਾਹਰ ਚੱਲ, ਤੈਨੂੰ ਮੈਂ ਦੇਖ ਲੂੰਗਾ। ਔਰ ਮੈਨੂੰ ਧਮਕੀਆਂ ਦੇ ਰਿਹਾ ਔਰ ਮੈਨੂੰ ਕਹਿ ਰਿਹਾ ਵੀ ਤੂੰ ਇੱਕ ਵਾਰ ਬਾਹਰ ਆ ਜਾਊਂਗੀ, ਕਿਉਂਕਿ ਮੈਂ ਵੀ ਅਨਸੇਫ ਫੀਲ ਕਰਦੀ ਆ। ਮੈਨੂੰ ਪਤਾ ਵੀ ਇਹ ਬੰਦਾ ਕਿਹੋ ਜਿਹਾ, ਸ਼ਰਾਬ ਪੀ ਕੇ ਕਿੰਨੀ ਕੁ ਗੰਦ ਬਕਦੇ ਨੇ ਜੀ। ਦੇਖੋ, ਹਾਊਸ ਦੇ ਵਿੱਚ ਪੰਜਾਹ ਪਰਸੈਂਟ ਲੇਡੀਜ਼ ਨੇ ਹੈ, ਪਰ ਇਹ ਲੇਡੀਜ਼ ਹੋਣ ਦੇ ਬਾਵਜੂਦ ਵੀ ਇਹ ਸ਼ਰੇਆਮ ਗਾਲਾਂ ਕੱਢਦੇ ਨੇ ਹਾਊਸ ਦੇ ਵਿੱਚ।
ਇਹ ਜ- ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਨੇ ਅਤੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਹੁਣ ਅ, ਕਮੇਟੀ ਬਣ ਚੁੱਕੀ ਆ ਤੇ ਅ, ਪ੍ਰਧਾਨ ਬਣ ਚੁੱਕੇ ਨੇ, ਮੀਤ ਪ੍ਰਧਾਨ ਬਣ ਚੁੱਕੇ ਨੇ, ਕ- ਹੁਣ ਸਾਡੇ ਜੋ ਕ- ਕੰਮ ਨੇ ਅਧੂਰੇ ਰਹਿੰਦੇ ਨੇ, ਜਿਨ੍ਹਾਂ ਦੇ ਲਈ ਅਸੀਂ ਖੱਜਲ ਖੁਆਰ ਹੁੰਦੇ ਸੀ, ਹੁਣ ਹੋਣਗੇ। ਪਰ ਕੰਮ ਤਾਂ ਕੀ ਹੋਣੇ ਸੀ, ਤਾਂ ਉਸ ਤੋਂ ਕੁਝ ਦੇਰ ਬਾਅਦ ਹੀ ਅ, ਕਹਿੰਦੇ ਨੇ ਕਿ ਕਾਟੋ ਕਲੇਸ਼, ਜੋ ਐਮਸੀਆਂ ਦਾ ਕਾਟੋ ਕਲੇਸ਼ ਆ, ਉਹ ਜੱਗ ਜ਼ਹਿਰ ਹੋਣ ਲੱਗ ਪਿਆ। ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਸ਼ੁਰੂ ਕਰ ਦਿੱਤੀ ਗਈ ਆ। ਅਜਿਹਾ ਮਾਮਲਾ ਸੰਗਰੂਰ ਦੇ ਵਿੱਚ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਇੱਕ ਦੂਜੇ ਦੇ ਐਮਸੀ ਐਮਸੀਆਂ ਦੇ ਉੱਪਰ ਅ, ਦੂਸ਼ਣਬਾਜ਼ੀ ਕਰਨੀ, ਬਿਆਨਬਾਜ਼ੀ ਕਰਨੀ ਜਾਂ ਫਿਰ ਉਹਨਾਂ ਨੂੰ ਧਮਕੀਆਂ ਤੱਕ ਦੇ ਦੇਣੀਆਂ। ਸਾਡੇ ਨਾਲ ਕੌਂਸਲਰ ਹਰਮਨਦੀਪ ਕੌਰ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਤੇ ਸਤਿੰਦਰ ਸੈਣੀ ਖੜੇ ਨੇ, ਗੱਲ ਵੀ ਕਰ ਲੈਂਦੇ ਆ ਵੀ ਆਖਿਰਕਾਰ ਹੋਇਆ ਕੀ ਸੀ। ਅ, ਕੌਂਸਲਰ ਸਾਹਿਬ, ਹੋਇਆ ਕੀ ਸੀ? ਕਿਉਂਕਿ ਅੱਜ ਹਾਊਸ ਦੀ ਮੀਟਿੰਗ ਆ, ਸਾਰੇ ਐਮਸੀ ਸਾਹਿਬਾਨ ਬੁਲਾਏ ਗਏ ਨੇ।
ਛੱਬੀ ਨੰਬਰ ਵਾਰਡ ਤੋਂ ਪਰਮਿੰਦਰ ਪਿੰਕੀ ਐਮਸੀ ਆ, ਉਹਨੇ ਮੈਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਨੇ ਵੀ ਹਾਊਸ ਤੋਂ ਬਾਹਰ ਚੱਲ, ਤੈਨੂੰ ਮੈਂ ਦੇਖ ਲੂੰਗਾ। ਔਰ ਮੈਨੂੰ ਧਮਕੀਆਂ ਦੇ ਰਿਹਾ ਔਰ ਮੈਨੂੰ ਕਹਿ ਰਿਹਾ ਵੀ ਤੂੰ ਇੱਕ ਵਾਰ ਬਾਹਰ ਆ ਜਾ ਹਾਊਸ ਤੋਂ। ਉਹ ਕੌਣ ਹੁੰਦਾ ਜੀ ਮੈਨੂੰ ਇਹ ਗੱਲ ਕਹਿਣ ਵਾਲਾ? ਮੈਂ ਕੱਲੀ ਜਨਾਨੀ ਆ, ਆਪਦੇ ਬੱਚੇ ਨਾਲ ਵਿਡੋ ਆ ਮੈਂ ਆ ਮੈਂ ਆਪਦੇ ਬੱਚੇ ਨਾਲ ਕੱਲੀ ਘਰੇ ਰਹਿਣੀ ਆ। ਕੱਲ ਨੂੰ ਇਹੋ ਜਿਹਾ ਦੋ ਕੌਡੀ ਦਾ ਇਨਸਾਨ ਸ਼ਰਾਬ ਪੀ ਕੇ ਮੇਰੇ ਘਰੇ ਆ ਵੜੇ, ਕੌਣ ਜ਼ਿੰਮੇਵਾਰ ਆ ਜੀ ਇਸ ਦਾ? ਦੋ ਕੌਡੀ ਦੇ ਇਨਸਾਨ ਨੇ ਤਾਂ ਲੋ ਚਾਰ ਜਨਾਨੀਆਂ ਦੇ ਵਿੱਚ ਖੜੇ ਕਰਨ ਵਾਲੇ ਹੈ ਨਹੀਂ ਗੇ ਸੀਗੇ, ਇਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਮੂਹਰੇ ਕਰਤਾ। ਮੈਂ ਇਸ ਚੀਜ਼ ਦਾ ਸਖਤ ਵਿਰੋਧ ਕਰਦੀ ਹਾਂ ਜੀ। ਪਹਿਲਾਂ ਤਾਂ ਇਹਨਾਂ ਨੇ ਸਾਡੇ ਵਾਰਡ, ਚਾਰ ਵਾਰਡ ਨੇ ਜਿਹੜੇ, ਉਹ ਇਹਨਾਂ ਨੇ ਵੀਹ ਵੀਹ ਲੱਖ ਰੁਪਈਆ ਵਾਰਡਾਂ ਨੂੰ ਇਹਨਾਂ ਨੇ ਪਾਈ ਸੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਸਾਡੇ ਚਾਰ ਵਾਰਡ ਕੱਢੇ ਗਏ। ਹੁਣ ਅਸੀਂ ਐਮਸੀ ਆ ਤਾਂ ਸਾਡੇ ਬੰਨਿਓ ਇਸ ਚੀਜ਼ ਦਾ ਵਿਰੋਧ ਕਰਨਾ ਬਣਦਾ। ਔਰ ਜਦੋਂ ਅਸੀਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਪਿੰਕੀ ਐਮਸੀ ਮੈਨੂੰ ਧਮਕੀਆਂ ਦੇ ਰਿਹਾ, ਕਹਿੰਦਾ ਵੀ ਤੂੰ ਹਾਊਸ ਤੋਂ ਇੱਕ ਵਾਰ ਬਾਹਰ ਆ ਜਾ, ਤੈਨੂੰ ਮੈਂ ਦੇਖ ਲੂੰਗਾ। ਉਹ ਕੀ ਦੇਖ ਲੂਗਾ ਜੀ, ਮੈਨੂੰ ਦੱਸੋ ਕੀ ਦੇਖ ਲੂਗਾ ਉਹ ਮੈਨੂੰ? ਉਹ ਕੌਣ ਹੁੰਦਾ ਮੈਨੂੰ ਇਹ ਗੱਲ ਕਹਿਣ ਵਾਲਾ?
ਮੈਡਮ, ਜੇਕਰ ਗੱਲ ਕੀਤੀ ਜਾਵੇ ਤਾਂ ਉਹ ਅ, ਚਾਰ ਵਾਰਡ ਤੋਂ ਇਲਾਵਾ ਜਿਹੜੇ ਹੋਰ ਵਾਰਡਾਂ ਦੇ ਮਤੇ ਪਾਏ ਗਏ ਨੇ, ਉਹ ਕਿਹਨੇ ਪਾਏ ਨੇ?
ਇਹ ਜੀ ਜਿਹੜੇ ਆਮ ਆਦਮੀ ਪਾਰਟੀ ਤੋਂ ਝਾੜੂ ਨਿਸ਼ਾਨ ਤੋਂ ਜਿੱਤ ਕੇ ਐਮਸੀ ਆਜ਼ਾਦ ਹੋਏ ਨੇ, ਉਹਨਾਂ ਨੇ ਇਹ ਮੀਟਿੰਗ ਰੱਖੀ ਸੀ। ਉਹਦੇ ਵਿੱਚ ਇਹਨਾਂ ਨੇ ਸਾਰੇ ਵਾਰਡ ਪਾਏ ਨੇ ਕਾਂਗਰਸੀਆਂ ਦੇ ਵੀ, ਬੀਜੇਪੀਆਂ ਦੇ, ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਅਸੀਂ ਤਿੰਨ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਤੇ ਬਾਕੀ ਇੱਕ ਇਹ ਆਜ਼ਾਦ ਨੇ, ਸਾਡੇ ਚਾਰ ਵਾਰਡ ਨੇ ਉਹ ਕੱਢੇ ਗਏ ਨੇ। ਕਾਰਨ ਕਿ ਤੁਸੀਂ ਪ੍ਰਧਾਨ ਦਾ ਸਾਥ ਦਿੰਦੇ ਹੋ। ਚਲੋ ਅਸੀਂ ਦਿੰਨੇ ਆ ਪ੍ਰਧਾਨ ਦਾ ਸਾਥ, ਠੀਕ ਹੈ, ਅਸੀਂ ਪ੍ਰਧਾਨ ਦੇ ਨਾਲ ਆ ਕਿਉਂਕਿ ਅਸੀਂ ਐਮਸੀ, ਅਸੀਂ ਕੰਮ ਲੈਣੇ ਆ। ਇਹ ਤਾਂ ਪ੍ਰਧਾਨ ਦੇ ਨਾਲ ਨਹੀਂ ਹੈਗਾ, ਇਹਨਾਂ ਦਾ ਵਾਰਡ ਵੀ ਕੱਢਿਆ ਗਿਆ ਵਿੱਚੋਂ ਜੀ। ਜਾਣ ਬੁੱਝ ਕੇ ਉਹ ਤੰਗ ਕਰ ਰਹੇ ਨੇ, ਸਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਉਹਨਾਂ ਦਾ ਤਾਂ ਇਹ ਵੀ ਕਹਿਣਾ ਵੀ ਤੁਸੀਂ ਹਾਊਸ ਦੇ ਵਿੱਚ ਜੇ ਨਹੀਂ ਵੀ ਆਓਗੇ ਫਿਰ ਵੀ ਅਸੀਂ ਹਾਊਸ ਚਲਾਵਾਂਗੇ। ਔਰ ਇੱਕ ਨਹੀਂ ਨਹੀਂ ਜੀ, ਸਾਰੇ ਨਹੀਂ ਇਹ ਗੱਲ ਕਹੀ ਗਈ ਆ ਵੀ ਹਾਊਸ ਤੋਂ ਬਾਹਰ ਜਾਓ, ਤੁਸੀਂ ਹਾਊਸ ਤੋਂ ਬਾਹਰ ਜਾਓ। ਉਹ ਕੌਣ ਹੁੰਦੇ ਨੇ ਸਾਨੂੰ ਹਾਊਸ ਤੋਂ ਬਾਹਰ ਕੱਢਣ ਵਾਲੇ?
ਨਹੀਂ, ਜੇਕਰ ਗੱਲ ਕੀਤੀ ਜਾਵੇ ਪ੍ਰਧਾਨ ਦੀ ਸਹਿਮਤੀ ਤੋਂ ਬਿਨਾਂ ਕੋਈ ਮਤਾ ਪਾਸ ਹੋ ਸਕਦਾ, ਤੁਹਾਨੂੰ ਲੱਗਦਾ ਕਿ ਵਰਗੇ ਕੌਂਸਲਰ ਤੁਸੀਂ?
ਨਹੀਂ ਜੀ,
ਇਹ
ਇਹਨਾਂ ਦੀ ਮੈਜੋਰਟੀ ਹੈ ਨਾ, ਮੈਜੋਰਟੀ ਦੇ ਵਿੱਚ ਇਹਨਾਂ ਦਾ ਕਾਂਗਰਸ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ ਹਮਾਇਤ ਕਰਤੀ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪਸ ਦੇ ਵਿੱਚ ਤਿੰਨੇ ਜਣੇ, ਵਿੱਚ ਹੀ ਕਾਂਗਰਸ, ਵਿੱਚ ਹੀ ਬੀਜੇਪੀ ਦੇ, ਇਹਨਾਂ ਲੀਡਰਾਂ ਦੇ ਇਸ਼ਾਰੇ ਤੇ ਵਿੱਚ ਹੀ ਆਮ ਆਦਮੀ ਪਾਰਟੀ, ਨਰਿੰਦਰ ਕੌਰ ਭਰਾ ਜੋ ਐਮਐਲਏ ਸੰਗਰੂਰ, ਉਹਨਾਂ ਦੇ ਇਸ਼ਾਰੇ ਤੇ ਸਾਰੇ ਲੋਕ ਆਪਸ ਵਿੱਚ ਮਿਲੇ ਹੋਏ ਨੇ।
ਇਹਨਾਂ ਦਾ ਤਾਂ ਆਪਣੇ ਆਪ ਹੀ ਪਾਸ ਆ।
ਇਹਨਾਂ ਦੀ ਕੱਲ ਮੀਟਿੰਗ ਹੋਈ ਹੈ। ਹਾਲਾਂਕਿ ਮੈਂ ਕਾਂਗਰਸ ਵਾਲਿਆਂ ਤੋਂ ਉਮੀਦ ਕਰਦਾ ਸੀਗਾ ਵੀ ਮਤਲਬ ਕਿ ਕਿਉਂਕਿ ਇਹ ਸ਼ਹਿਰ ਦੀ ਗੱਲ ਹੈ, ਕਿਉਂਕਿ ਜਿਹੜੇ ਸਾਡੇ ਵਾਰਡ ਨੇ, ਇਹਨਾਂ ਦਾ ਵਾਰਡ ਹੈ, ਪ੍ਰਧਾਨ ਦਾ ਵਾਰਡ ਹੈ ਜਾਂ ਹਰੀਪੁਰੇ ਵਾਲਾ ਜਾਂ ਮੇਰੇ ਵਾਲਾ ਵਾਰਡ ਹੈ, ਇਹ ਸ਼ਹਿਰ ਦੇ ਹਿੱਸੇ ਨੇ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ ਦੇ ਵਿੱਚ ਸਾਰੇ ਇਹ ਕੈਂਡੀਡੇਟ ਆਉਣਗੇ, ਅਸੀਂ ਸਾਰਿਆਂ ਦੀ ਗੱਲ ਕਰਾਂਗੇ। ਨਰਿੰਦਰ ਕੌਰ ਭਰਾਜ ਸ਼ਹਿਰ ਦੀ ਡਿਵੈਲਪਮੈਂਟ ਦੀ ਵਿਰੋਧੀ ਹੈ, ਵਿੱਚ ਵਿਜੇਂਦਰ ਸਿੰਗਲਾ ਡਿਵੈਲਪਮੈਂਟ ਦਾ ਵਿਰੋਧੀ ਹੈ। ਲੋਕ ਆਪਸ ਵਿੱਚ ਮਿਲੇ ਹੋਏ ਨੇ, ਜਿਨ੍ਹਾਂ ਨੇ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਨਾਲ ਮਤਲਬ ਕਿ ਸਾਡੇ ਜਾਣਬੁੱਝ ਕੇ ਵਾਰਡ ਕੱਟੇ ਗਏ ਨੇ। ਇਹ ਹਾਊਸ ਚਲਾ ਕਿੱਧਰ ਨੂੰ ਗਿਆ, ਕਿੱਧਰ ਨੂੰ ਲੋਕਾਂ ਦੀ ਉਹ ਹੈ। ਇੱਕ ਸ਼ਹਿਰ ਦੇ ਲੋਕਾਂ ਨੇ ਬੜੀ ਦੇਰ ਬਾਅਦ ਵੋਟਾਂ ਪਾਈਆਂ ਸੀ ਐਮਸੀ ਦੀਆਂ ਵੀ ਸ਼ਹਿਰ ਦਾ ਡਿਵੈਲਪਮੈਂਟ ਕਰਨਗੇ। ਅਸੀਂ ਵੀ ਸੋਚਦੇ ਸੀ ਵੀ ਚੰਗੇ ਐਮਸੀ ਚੁਣੇ ਗਏ ਨੇ, ਪਰ ਬੜਾ ਦੁੱਖ ਹੋਇਆ ਅੱਜ ਇਸ ਗੱਲ ਦਾ ਵੀ ਸਿੱਧੀ ਗੁੰਡਾਗਰਦੀ ਤੇ ਉਤਰੇ ਕੁਝ ਲੋਕ ਤਾਂ। ਮਤਲਬ ਕਿ ਐਦਾਂ ਦਾ ਰਵੱਈਆ ਦੇਖ ਕੇ ਹਾਊਸ ਦੇ ਵਿੱਚ ਬੜਾ ਦੁੱਖ ਹੁੰਦਾ ਇਸ ਗੱਲ ਦਾ ਵੀ ਮਤਲਬ ਕਿ ਤੂੰ ਹਾਂ ਗਾਲਾਂ ਕੱਢਿਆ ਮੈਡਮ ਨੂੰ, ਜਿਵੇਂ ਜਿਸ ਤਰੀਕੇ ਨਾਲ ਇਹਨਾਂ ਦਾ ਰਵੱਈਆ, ਗੁੰਡਾਗਰਦੀ ਤੇ ਉਤਰੇ ਕੁਝ ਲੋਕ।
ਗਾਲਾਂ ਕੱਢਦੇ ਨੇ ਜੀ, ਗਾਲਾਂ ਕੱਢਦੇ ਨੇ ਜੀ।
ਇਹ ਗੁੰਡਾਗਰਦੀ ਥੋੜੀ ਆ ਕੋਈ ਇਹ? ਫਿਰ ਗੁੰਡਾਗਰਦੀ ਆ ਫਿਰ ਤੁਸੀਂ ਐਮਸੀ ਕਾਹਨੂੰ ਬਣੇ ਸੀਗੇ? ਹਾਊਸ ਦੀ ਕੋਈ ਮਰਿਆਦਾ ਹੁੰਦੀ ਆ ਯਾਰ, ਐ ਥੋੜੀ ਹੁੰਦਾ ਤੁਸੀਂ ਮਤਲਬ ਕਿ ਇੱਕ ਦੂਜੇ ਨਾਲ ਤੁਸੀਂ ਐਦਾਂ ਦੀ ਬਿਹੇਵੀਅਰ ਮਤਲਬ ਕਿ ਉਹ ਕਰੋ, ਵਤੀਰਾ ਕਰੋ। ਮਤਲਬ ਕਿ ਇਹ ਮੈਂ ਪਹਿਲਾਂ ਵੀ ਕਿਹਾ ਵੀ ਇਹ ਡਿਵੈਲਪਮੈਂਟ ਦੇ ਸ਼ਹਿਰ ਦੇ ਸੰਗਰੂਰ ਦੇ ਵਿਰੋਧੀ ਨੇ। ਪਹਿਲਾਂ ਸਾਢੇ ਸੱਤ ਕਰੋੜ ਰੁਪਇਆ ਪਾਸ ਹੋਣਾ ਸੀਗਾ ਜੋ ਮਤਲਬ ਕਿ ਸ਼ਹਿਰ ਦੀਆਂ ਮੁੱਖ ਸੜਕਾਂ ਬਣਨੀਆਂ ਸੀ, ਉਦੋਂ ਇਹਨਾਂ ਨੇ ਉਹ ਫੇਲ ਕਰਤਾ। ਫਿਰ ਇੱਕ ਮਸ਼ੀਨਰੀ ਦਾ ਮਸਲਾ ਮਸਲਾ ਸੀਗਾ, ਬਜਟ ਦਾ ਮੁੱਦਾ ਸੀਗਾ, ਸਾਰੇ ਮਤਲਬ ਕਿ ਜਾਣਬੁੱਝ ਕੇ ਇਹ ਫੇਲ ਕਰੀ ਜਾ ਰਹੇ ਨੇ। ਸ਼ਹਿਰ ਜਾ ਕਿੱਧਰ ਨੂੰ ਰਿਹਾ ਹੈਗਾ, ਸ਼ਹਿਰ ਇਹਨਾਂ ਤੋਂ ਕੀ ਉਮੀਦ ਕਰੂਗਾ? ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਪੈਣਾਗਾ। ਜੇ ਕੁਝ ਲੋਕ ਦੁਬਾਰਾ ਜੋ ਖੜਨਗੇ, ਅਸੀਂ ਲੋਕਾਂ ਦੇ ਕਚਹਿਰੀ ਦੇ ਵਿੱਚ ਦੱਸਾਂਗੇ ਵੀ ਇਹੀ ਦੁਬਾਰਾ ਜੇ ਲੋਕ ਨੇ, ਮਤਲਬ ਕਿ ਇਹ ਉਹੀ ਲੋਕ ਨੇ ਜਿਹੜੇ ਸ਼ਹਿਰ ਦੀ ਡਿਵੈਲਪਮੈਂਟ ਜਿਨ੍ਹਾਂ ਲੋਕਾਂ ਨੇ ਨਹੀਂ ਹੋਣ ਦਿੱਤੀ। ਇਹ ਸ਼ਹਿਰ ਦੇ ਸੜਕਾਂ ਬਣਨੀਆਂ ਸੀਗੀਆਂ, ਸ਼ਹਿਰ ਦੇ ਆਹ ਵਾਰਡਾਂ ਦੇ ਕੰਮ ਬਣਨੇ ਸੀ ਹੋਣੇ ਸੀਗੇ, ਉਹ ਨਹੀਂ ਇਹ ਪਾਸ ਕੀਤੇ ਇਹਨਾਂ ਨੇ। ਹੋਰ ਮਸ਼ੀਨਰੀ ਦਾ ਅਸੀਂ ਪਹਿਲਾਂ ਵੀ ਗੱਲ ਕਰਕੇ ਬਜਟ ਦਾ ਮਸਲਾ ਸੀਗਾ, ਹੋਰ ਬੜੀਆਂ ਗੱਲਾਂ ਨੇਗੀਆਂ। ਮੈਂ ਇਹਨਾਂ ਨੂੰ ਇੱਕ ਵਾਰ ਪਿਛਲੀ ਮੀਟਿੰਗ ਤੇ ਪਹਿਲਾਂ ਗੱਲ ਕੀਤੀ ਸੀ ਵੀ ਯਾਰ ਆਪਸ 'ਚ ਲੜਨਾ ਲੜੀ ਚੱਲੋ, ਪਰ ਸ਼ਹਿਰ ਦੇ ਮੁੱਦੇ ਤੇ, ਸ਼ਹਿਰ ਦੇ ਮਸਲੇ ਦੇ ਡਿਵੈਲਪਮੈਂਟ ਦੀ ਜਿੱਥੇ ਗੱਲ ਹੈ ਉੱਥੇ ਤਾਂ ਇਕੱਠੇ ਹੋ ਜਾਓ।
ਹੂੰ ਇਕੱਠੇ ਹੋ ਗਏ।
ਲੋ ਲੋਕ ਉਮੀਦ ਕਰਦੇ ਆ। ਸਿੱਧੂ ਸਾਹਿਬ, ਅੱਜ ਸ਼ਹਿਰ ਦਾ ਕਿੰਨਾ ਮਾੜਾ ਹਾਲ ਹੈ, ਕੂੜੇ ਦਾ ਲਾ ਲਓ, ਆ ਹੱਡਾ ਰੋੜੀ ਦਾ ਲਾ ਲਓ। ਹੱਡਾ ਰੋੜੀ ਦਾ ਕੀ ਮਸਲਾ ਗਾ? ਅਸੀਂ ਕਹਿੰਦੇ ਹੱਡਾ ਰੋੜੀ ਚੱਕੀ ਜਾਣੀ ਚਾਹੀਦੀ ਹੈ, ਹੋਰ ਹੋਰ ਕਿਤੇ ਤੁਰ ਪਏ।
ਹੂੰ
ਅਸੀਂ ਕਹਿੰਦੇ ਹੱਡਾ ਰੋੜੀ ਚੱਕੀ ਜਾਣੀ ਚਾਹੀਦੀ ਹੈ। ਇਹ ਕੀ ਲੋਕ ਇਹਨਾਂ ਦਾ ਮਤਲਬ ਕਿ ਹੱਡਾ ਰੋੜੀ ਦਾ ਮੁੱਦਾ ਕਿਉਂ ਨਹੀਂ ਚੱਕ ਰੱਖਦੇ?
ਹੂੰ
ਇਹ ਕਲੋਨੀ ਦਾ ਜਿਹੜਾ ਮਸਲਾ ਰੱਖ ਰਹੇ ਨੇ, ਸਾਡਾ ਕਲੋਨੀ ਨਾਲ ਕੀ ਮਤਲਬ ਹੈ? ਅਸੀਂ ਤਾਂ ਕਹਿੰਦੇ ਹੱਡਾ ਰੋੜੀ ਚੱਕੀ ਜਾਵੇ।
ਹੂੰ
ਅੱਠ ਦਾ ਸਾਰਾ ਮੁਹੱਲਾ ਇਸ ਗੱਲ ਦਾ, ਗਰਗ ਸਾਹਿਬ ਖੜੇ ਨੇ, ਮਾਨ ਕਲੋਨੀ ਆ ਜਾਂ ਸੋਹੀਆਂ ਰੋਡ ਲਾ ਲਓ ਜਾਂ ਤੁਹਾਡੇ ਵਾਲਾ ਆ ਸੰਤ ਨਗਰ ਹੈ, ਸਾਰੇ ਲੋਕ ਇਸ ਗੱਲ ਤੋਂ ਦੁਖੀ ਨੇ।
ਹੂੰ ਦੁਖੀ ਨੇ।
ਹੱਡਾ ਰੋੜੀ ਕਿਉਂ ਨਹੀਂ ਚੱਕੀ ਜਾ ਰਹੀ?
ਹੂੰ
ਕੀ ਕਾਰਨ ਹੈ? ਅਸੀਂ ਤਾਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਹੈ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜੀ ਬਿਲਕੁਲ। ਮੈਡਮ, ਜੇਕਰ ਗੱਲ ਕੀਤੀ ਜਾਵੇ ਤੁਹਾਨੂੰ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਧਮਕੀ ਦਿੱਤੀ ਗਈ, ਤੇ ਇਸ ਦੇ ਵਿਸ਼ੇ ਤੇ ਕੋਈ ਐਕਸ਼ਨ?
ਜੀ ਬਿਲਕੁਲ ਜੀ ਬਿਲਕੁਲ, ਮੈਂ ਐਸ ਐਸ ਪੀ ਸਾਹਿਬ ਨੂੰ ਐਪਲੀਕੇਸ਼ਨ ਦਊਂਗੀ, ਕਿਉਂਕਿ ਮੈਂ ਮੈਂ ਵੀ ਅਨਸੇਫ ਫੀਲ ਕਰਦੀ ਆ।
ਹੂੰ ਹੂੰ
ਮੈਨੂੰ ਪਤਾ ਵੀ ਇਹ ਬੰਦਾ ਕਿਹੋ ਜਿਹਾ, ਸ਼ਰਾਬ ਪੀ ਕੇ ਕਿੰਨੀ ਕੁ ਗੰਦ ਬਕਦੇ ਨੇ ਜੀ। ਦੇਖੋ, ਹਾਊਸ ਦੇ ਵਿੱਚ ਪੰਜਾਹ ਪਰਸੈਂਟ ਲੇਡੀਜ਼ ਨੇ ਹੈ, ਪਰ ਇਹ ਲੇਡੀਜ਼ ਹੋਣ ਦੇ ਬਾਵਜੂਦ ਵੀ ਇਹ ਸਰੇਆਮ ਗਾਲਾਂ ਕੱਢਦੇ ਨੇ ਹਾਊਸ ਦੇ ਵਿੱਚ।
ਹੂੰ ਹੂੰ
ਜਦ ਇਹਨਾਂ ਨੂੰ ਮਨਾ ਕਰਦੇ ਆ ਤਾਂ ਇਹ ਧਮਕੀਆਂ ਦਿੰਦੇ ਨੇ ਵੀ ਬਾਹਰ ਆ ਜਾਓ, ਤੈਨੂੰ ਬਾਹਰ ਦੇਖ ਲਾਂਗੇ।
ਹੂੰ
ਇਸ ਚੀਜ਼ ਦਾ ਪ੍ਰਧਾਨ ਨੇ ਵਿਰੋਧ ਕੀਤਾ ਸੀ ਵੀ ਇੱਕ ਲੇਡੀਜ਼ ਨਾਲ ਇਸ ਤਰੀਕੇ ਨਾਲ ਤੂੰ ਗੱਲ ਨਹੀਂ ਕਰ ਸਕਦਾ। ਉਹ ਕਹਿੰਦਾ ਮੈਂ ਤਾਂ ਇਦਾਂ ਹੀ ਕਰੂੰਗਾ, ਤੂੰ ਬਾਹਰ ਆ, ਔਰ ਮੈਨੂੰ ਇਸ਼ਾਰਾ ਕਰ ਰਿਹਾ ਵੀ ਤੂੰ ਆ ਜਾ, ਇੱਧਰ ਦੀ ਆ ਜਾ, ਘੁੰਮ ਕੇ ਆ, ਉੱਤੋਂ ਦੀ ਆ, ਮੈਂ ਤੈਨੂੰ ਦੇਖਦਾ।
ਹੂੰ ਹੂੰ ਹੂੰ
ਇਹ ਕੌਣ ਹੁੰਦੇ ਨੇ ਜੀ ਇਹ ਗੱਲਾਂ ਕਹਿਣ ਵਾਲੇ?
ਜੀ ਬਿਲਕੁਲ, ਕਾਉਂਸਲਰ ਨੂੰ ਸੁਣਿਆ, ਉਹਨਾਂ ਨੇ ਕਿਹਾ ਕਿ ਮਤਭੇਦ ਕੀਤਾ ਜਾ ਰਿਹਾ। ਉੱਥੇ ਹਾਊਸ ਦੇ ਵਿੱਚ ਇੱਕ ਲੇਡੀਜ਼ ਕਾਉਂਸਲਰ ਦੇ ਵੱਲੋਂ ਇੱਕ ਕਾਉਂਸਲਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਨੇ ਆਖਿਆ ਕਿ ਹਾਊਸ ਦੇ ਵਿੱਚ, ਭਰੇ ਹਾਊਸ ਦੇ ਵਿੱਚ ਮੇਰੇ ਨਾਲ ਭੱਦੀ ਸ਼ਬਦਾਵਲੀ ਦੇ ਨਾਲ ਗੱਲ ਕੀਤੀ ਗਈ, ਮੈਨੂੰ ਗਾਲਾਂ ਤੱਕ ਕੱਢੀਆਂ ਗਈਆਂ। ਹੁਣ ਕਹਿੰਦੇ ਨੇ ਕਿ ਮਾਨਯੋਗ ਐਸਐਸਪੀ ਸੰਗਰੂਰ ਨੂੰ ਲਿਖਤੀ ਰੂਪ ਦੇ ਵਿੱਚ ਜੋ ਮੰਗ ਪੱਤਰ ਦੇਣਗੇ, ਸ਼ਿਕਾਇਤ ਦੇਣਗੇ ਕਿ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ। ਅਤੇ ਜੋ ਜਿਸ ਦੇ ਉੱਪਰ ਇਲਜ਼ਾਮ ਲਗਾਏ ਨੇ ਪਰਮਿੰਦਰ ਸਿੰਘ ਪਿੰਕੀ ਨੇ, ਕਾਉਂਸਲਰ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਵੀ ਆਖਿਰਕਾਰ ਮਾਮਲਾ ਕੀ ਹੋਇਆ ਸੀ, ਹਰਮਨਦੀਪ ਕੌਰ ਦੇ ਵੱਲੋਂ ਜੋ ਆਖਿਆ ਗਿਆ, ਕੀ ਕਹਿੰਦੇ ਨੇ ਉਹ, ਉਹਨਾਂ ਦੇ ਨਾਲ ਗੱਲ ਕਰ ਲੈਂਦੇ। ਕਾਉਂਸਲਰ ਹਰਮਨਦੀਪ ਕੌਰ ਨੇ ਪਰਮਿੰਦਰ ਸਿੰਘ ਪਿੰਕੀ ਦੇ ਉੱਤੇ ਇਲਜ਼ਾਮ ਲਾਏ ਨੇ ਕਿ ਹਾਊਸ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਭੱਦੀ ਸ਼ਬਦਾਵਲੀ ਵਰਤੀ ਗਈ ਅਤੇ ਇੱਥੋਂ ਤੱਕ ਆਖਿਆ ਗਿਆ ਕਿ ਆ ਜਾ ਫਿਰ ਬਾਹਰ ਦੇਖ ਲੈਂਦੇ ਹਾਂ ਤੈਨੂੰ। ਕਿੰਨੀ ਕੁ ਸੱਚਾਈ ਆ, ਅਸੀਂ ਪਰਮਿੰਦਰ ਸਿੰਘ ਪਿੰਕੀ ਨਾਲ ਵੀ ਗੱਲ ਕਰਾਂਗੇ ਤੇ ਹਾਊਸ ਦੇ ਜੋ ਮੌਜੂਦਾ ਕਾਉਂਸਲਰ ਨੇ ਇਸ ਜਗ੍ਹਾ ਦੇ ਉੱਤੇ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਵੀ। ਬੀਬੀ, ਜੇਕਰ ਗੱਲ ਕੀ ਬੜੀ ਮੈਂ ਕਹਿੰਦਾ ਮੰਦਭਾਗੀ ਗੱਲ ਹੋਈ ਆ, ਕਹਿੰਦੇ ਕਿ ਕਾਉਂਸਲਰ ਨੇ ਇੱਕ ਕਾਉਂਸਲਰ ਨੂੰ ਗਾਲਾਂ ਤੱਕ ਕੱਢ ਦਿੱਤੀਆਂ ਗਈਆਂ ਨੇ, ਕਿੰਨੀ ਕੁ ਸੱਚਾਈ ਹੈ?
ਦੇਖੋ ਜੀ, ਇੱਕ ਗੱਲ ਪਹਿਲਾਂ ਤਾਂ ਨਵਾਂ ਸਾਲ ਦੀ ਸਾਡੀ ਪਹਿਲੀ ਮੀਟਿੰਗ ਸੀ, ਠੀਕ ਆ? ਅਸੀਂ ਸਾਰੇ ਐਮਸੀ ਸਾਹਿਬ ਇਕੱਠੇ ਹੋਏ ਆ ਤੇ ਅਸੀਂ ਆਪਣਾ ਆਪਣਾ ਸਾਰਾ ਜੋ ਵੇਰਵਾ ਸੀ ਅਸੀਂ ਦਿੱਤਾ ਹੈ।
ਜੀ।
ਤੇ ਇਹ ਜਿਹੜੇ ਚਾਰ ਰਹਿ ਗਏ ਸੀ, ਅਸੀਂ ਕਿਹਾ ਵੀ ਤੁਸੀਂ ਦੂਜੇ ਏਜੰਡੇ 'ਚ ਪਵਾ ਲਿਓ, ਪਰ ਉਹ ਜਿਹੜੀ ਹਰਮਨ ਸੀ ਉਹ ਤੂੰ ਤੂੰ ਕਰਕੇ ਪਰਵਿੰਦਰ ਪਿੰਕੀ ਨੂੰ ਇੰਨੀ ਇਨਸਲਟ ਨਾਲ ਬੋਲਦੀ ਸੀ ਕਿ ਕਹਿਣ ਤੇ ਅਸੀਂ ਚੁੱਪ ਕਰਾਈ ਆ ਉਹ ਵੀ ਤੂੰ ਹਟ ਜਾ, ਹਟ ਜਾ, ਪਰ ਬਹੁਤ ਭੱਦੀ ਸ਼ਬਦਾਵਲੀ ਉਹ ਬੋਲ ਰਹੀ ਸੀਗੀ, ਹਰਮਨਦੀਪ ਕੌਰ ਬੋਲਦੀ ਸੀ।
ਬੀਬੀ, ਉਹ ਕਹਿੰਦੀ ਮੈਂ ਪਰਮਿੰਦਰ ਪਿੰਕੀ ਨੇ ਗਾਲਾਂ ਕੱਢੀਆਂ, ਮੈਨੂੰ ਧੱਕੇ ਮਾਰੇ, ਕਿੰਨੀ ਕੁ ਸੱਚਾਈ
ਨਹੀਂ, ਨੋ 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 ਨੋ, ਟੇਬਲ ਤੇ ਖੜ ਕੇ ਉਹ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਕਰ ਰਹੀ ਸੀਗੀ, ਇਸ ਤਰ੍ਹਾਂ ਇਸ ਤਰ੍ਹਾਂ ਉਂਗਲ ਕਰ ਕਰਕੇ। ਫਿਰ ਅਸੀਂ ਸਾਲੇ ਪਿੰਕੀ ਨੂੰ ਕਿਹਾ ਵੀ ਕੋਈ ਨਹੀਂ, ਇਹ ਤਾਂ ਬੇਵਕੂਫੀ ਕਰਦੇ ਆ ਪੁੱਤ, ਇਹਨੂੰ ਅਸੀਂ ਕਿਹਾ ਵੀ ਨਹੀਂ ਕਰਨੀ ਇਹ ਗੱਲ, ਇਹ ਕਰਨੀ।
ਹੂੰ ਹੂੰ
ਪਰ ਹਰਮਨਦੀਪ ਬਹੁਤ ਉੱਪਰ ਦੀ ਹੋ ਕੇ ਹਾਵੀ ਹੋਈ ਪਈ ਸੀ। ਉਹਨੂੰ ਸਿਰਫ ਪ੍ਰਧਾਨ ਕਹਿ ਰਿਹਾ ਸੀ ਬਹਿ ਜਾ ਹਰਮਨ, ਬਹਿ ਜਾ ਹਰਮਨ, ਤੇਰੇ ਮਤੇ ਅਸੀਂ ਪਾਵਾਂਗੇ, ਬਹਿ ਜਾ ਹਰਮਨ। ਆਹ ਗੱਲ ਹੋਈ ਹੈ, ਇਹ ਝੂਠ ਦਾ ਬੁਲੰਦੀ ਬਣਾ ਰਹੀ ਹੈ ਹਰਮਨਦੀਪ ਕੌਰ। ਬਿਲਕੁਲ ਝੂਠੀ ਗੱਲ ਨਾ, ਹੌਸ ਬੈਠਾ ਕੋਈ ਬੰਦਾ ਬਾਂਹ ਕੱਢ ਕੇ ਕਹਿ ਦੇ ਕੋਈ ਵੀ ਵੀ ਜੇ ਉਹਨੂੰ ਐਂ ਬੋਲੀ ਹੋਵੇ, ਉਹ ਪ੍ਰਵਿੰਦਰ ਪਿੰਕੀ ਨੂੰ ਬੋਲ ਰਹੀ ਸੀਗੀ ਖੁਦ।
ਵੀ ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਪਰਮਿੰਦਰ ਪਿੰਕੀ ਨੂੰ ਬੋਲ ਰਹੇ ਸੀ, ਪਰ ਉਹਨਾਂ ਦੇ ਵੱਲੋਂ ਹੀ ਇਲਜ਼ਾਮ ਲਗਾਏ ਜਾ ਰਹੇ ਨੇ।
ਕਦੇ ਹੋਰ ਲੈ ਲਓ, ਹੋਰ ਕਰ ਲਓ।
ਸਾਡੇ ਨਾਲ ਕੁਝ ਹੋਰ ਕਾਉਂਸਲਰ ਵੀ ਮੌਜੂਦ ਨੇ। ਕੀ ਨਾਮ ਹੈ?
ਅ, ਸੀਮਾ ਜੀ, ਇਹ ਤਾਂ ਅ, ਸੈਣੀ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਉਹਨਾਂ ਨੇ ਵੀ ਆਖਿਆ ਵੀ ਅਜਿਹਾ ਕੁਝ ਹੋਇਆ ਨਹੀਂ, ਪਰ ਤੁਹਾਡੇ ਸਾਥੀ ਵੱਲੋਂ ਇਲਜ਼ਾਮ ਲਗਾਏ ਗਏ ਨੇ।
ਇਹ ਜਿਹਾ ਨਹੀਂ, ਇਹ ਜਿਹਾ ਕੁਝ ਨਹੀਂ ਹੁਆ ਹੈ ਜੀ, ਅਸੀਂ ਉੱਧਰ ਹੀ ਮੌਜੂਦ ਸੀ।
ਹੂੰ ਹੂੰ ਬਿਲਕੁਲ ਅ, ਅਜਿਹਾ ਕਹਿੰਦੇ ਕੁਝ ਵੀ ਨਹੀਂ ਹੋਇਆ।
ਇਹ ਜਿਹਾ ਕੁਝ ਨਹੀਂ ਹੁਆ ਹੈ, ਮੈਂ ਨਹੀਂ ਕਹਿਣਾ।
ਤੇ ਅ, ਮੀਤ ਪ੍ਰਧਾਨ ਖੜੇ ਨੇ, ਸੀਨੀਅਰ ਮੀਤ ਪ੍ਰਧਾਨ। ਪ੍ਰਧਾਨ ਸਾਹਿਬ, ਤੁਹਾਡੀ ਮੌਜੂਦਗੀ ਦੇ ਵਿੱਚ ਕਹਿੰਦੇ ਬੜਾ ਕੁਝ ਹੋ ਗਿਆ।
ਹਾਂਜੀ ਜੀ, ਇਹ ਕਾਫੀ ਰੋਲਾ ਜਿਹਾ ਚੱਲਿਆ ਸੀ ਉਹਨਾਂ ਦੀ। ਚਲੋ ਚਾਰ ਵਾਰਡਾਂ ਦੀ ਉਹਨਾਂ ਦੇ ਕਹਿੰਦੇ ਸਾਡੇ ਕੰਮ ਨਹੀਂ ਪਾਏ, ਮਗਰ ਹਰਮਨ ਕਾਫੀ ਰੂਡ ਬੋਲ ਰਹੀ ਸੀ ਸਾਰੇ।
ਹੂੰ
ਉਹਦਾ ਪਿੰਕੀ ਜੀ ਨੂੰ ਬੈਠੇ ਸੀਗੇ, ਉਹਨਾਂ ਨੂੰ ਤੂੰ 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 ਕਹਿ ਕੇ ਗੱਲ ਕਰਨ ਲੱਗ ਗਈ।
ਹੂੰ
ਉਹਨਾਂ ਨੇ ਕਾਫੀ, ਅਸੀਂ ਸਾਰਿਆਂ ਨੇ ਕਿਹਾ ਵੀ ਤੁਸੀਂ ਚੁੱਪ ਕਰ ਜਾਓ, ਵੀ ਕੋਈ ਗੱਲ ਨਹੀਂ, ਵੀ ਅਗਲੀ ਮੀਟਿੰਗ 'ਚ ਤੁਹਾਡੇ ਪਾ ਦਾਂਗੇ ਏਜੰਡੇ, ਤੁਸੀਂ ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਂਦੇ ਹੋ?
ਹੂੰ
ਪਰ ਉਹਨੇ ਨੇ ਕੋਈ ਕੋਈ ਗੱਲ ਨਹੀਂ ਸੁਣੀ ਸਾਡੀ ਵੀ ਕਾਫੀ ਉਹ- ਉਹ ਹੋ ਗਈ।
ਹੂੰ ਹੂੰ
ਕਹਿੰਦੀ ਕਹਿੰਦੀ ਅਸੀਂ ਤੇ ਬਾਈਕਾਟ ਕਰਾਂਗੇ ਇਸ ਮੀਟਿੰਗ ਦਾ। ਤੇ ਪਿੰਕੀ ਕਹਿੰਦੇ ਕਹਿੰਦੇ ਕੋਈ ਨਹੀਂ, ਕਰ ਲਓ ਤੁਸੀਂ, ਤੁਸੀਂ ਨਾ ਤੁਸੀਂ ਚਾਰ ਜਣੇ ਉਹ ਕਰੋ।
ਹੂੰ ਹੂੰ
ਬਾਕੀ ਬਾਕੀ ਸਾਰੇ ਸਾਡੇ ਨਾਲ ਸਹਿਮਤ ਸੀਗੇ, ਮਗਰ ਇਹਨਾਂ ਨੇ ਕੋਈ ਏਦਾਂ ਦੀ ਕੋਈ ਗੱਲ ਨਹੀਂ ਕਹੀ ਵੀ ਹਾਂ ਵੀ ਜੇ ਕੋਈ ਗਾਲ ਕੱਢੀ ਹੋਵੇ ਜਾਂ ਕੁਛ ਏਦਾਂ ਦਾ।
ਹੂੰ ਹੂੰ
ਨਹੀਂ, ਉਹ ਸਭ ਕੁਝ ਝੂਠ ਬੋਲ ਰਹੀ ਹੈ।
ਅਜਿਹਾ ਕੁਝ ਵੀ ਨਹੀਂ ਹੋਇਆ ਯਾਨੀ ਕਿ।
ਨਹੀਂ ਜੀ, ਕੁਛ ਨਹੀਂ ਹੋਇਆ ਏਦਾਂ ਦਾ।
ਅ, ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਚਾਰ ਵਾਰਡਾਂ ਦੇ ਤੁਸੀਂ ਕੰਮ ਕਿਉਂ ਨਹੀਂ ਪਾਏ? ਅ, ਜਿੱਥੇ ਪੱਚੀ ਦੇ ਪਾਏ ਨੇ, ਚਾਰ ਦੇ ਕਿਉਂ ਨਹੀਂ ਪਾਏ?
ਨਹੀਂ ਜੀ, ਹੁਣ ਅਸੀਂ ਦੇਖੋ ਹੁਣ ਪ੍ਰਧਾਨ ਜੀ ਨੂੰ ਉਹਨੂੰ ਜਦ ਮੀਟਿੰਗ ਰੱਖਦੇ ਨੇ, ਅਸੀਂ ਆਪਦੀ ਇਹ ਮੀਟਿੰਗ ਕਰੀ ਸੀ ਉਹਨਾਂ ਨੇ ਵੀ ਹਾਂ ਵੀ ਤੁਸੀਂ ਆਪਦਾ ਵੀ ਦੱਸੋ, ਵੀ ਜਦ ਮੀਟਿੰਗ ਦੇ ਵਿੱਚ ਉਹ ਆਉਂਦੇ ਹੀ ਨਹੀਂ, ਸਾਡੇ ਨਾਲ ਰਲਦੇ ਹੀ ਨਹੀਂ ਹੈਗੇ, ਫਿਰ ਅਸੀਂ ਉਹਨਾਂ ਦੇ ਕੰਮ ਕਿਵੇਂ ਪਾਈਏ?
ਹੂੰ ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ। ਉਧਰ ਪਰਮਿੰਦਰ ਪਿੰਕੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਬਾਈ ਨਾਲ, ਅ, ਜੋ ਇਲਜ਼ਾਮ ਲਗਾਏ ਗਏ ਨੇ। ਅ, ਬਾਈ ਜੀ, ਅ, ਹਰਮਨਦੀਪ ਕੌਰ ਜੋ ਕੌਂਸਲਰ ਨੇ, ਤੁਹਾਡੇ ਸਾਥੀ ਨੇ, ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਧੱਕੇ ਮਾਰੇ ਗਏ, ਗਾਲਾਂ ਕੱਢੀਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ।
ਇਹ ਤਾਂ ਤੁਹਾਨੂੰ ਆਪਣੇ ਸਾਡੇ ਸਾਥੀ ਮੈਡਮ ਕੌਂਸਲਰ ਖੜੇ ਨੇਗੇ।
ਬੈਠਦੇ ਨੂੰ ਕਹੀ ਥੋੜਾ ਜਿਹਾ ਇਹ ਤੂੰ ਕਹਿ ਦਿੰਦਾ।
ਅੱਜ ਸਤਾਈ ਕੌਂਸਲਰ ਇੱਥੇ ਮੌਜੂਦ ਸਨ, ਸਤਾਈ ਉਨੱਤੀਆਂ ਚੋਂ ਸਤਾਈ ਮੌਜੂਦ ਸਨ। ਉਹ ਚਾਰ ਬੰਦੇ ਵਿਰੋਧ ਕਰ ਰਹੇ ਸਾਡੇ ਏਜੰਡਿਆਂ ਦਾ ਤੇ ਤੇਈ ਬੰਦੇ ਸਾਡੇ ਨਾਲ ਸੀਗੇ। ਤੇਈਆਂ ਨੇ ਸਾਰੇ ਮਤੇ ਪਾਸ ਕਰੇ ਨੇ। ਉਹ ਤੈਸ਼ 'ਚ ਆ ਕੇ ਹਰਮਨ ਉੱਠ ਕੇ ਕਹਿਣ ਲੱਗ ਗਈ ਵੀ ਮੈਂ ਅਸੀਂ ਬਾਈਕਾਟ ਕਰਦੇ ਹਾਂ। ਉਹ ਕਿਤੇ ਮੇਰੇ ਮੂੰਹ 'ਚ ਲੱਗ ਗਿਆ ਵੀ ਤੁਹਾਡੀ ਮਰਜ਼ੀ ਹੈ ਬਾਈਕਾਟ ਕਰਨਾ, ਭਾਈ ਬਾਈਕਾਟ ਕਰ ਲਓ। ਇਸ ਤੋਂ ਉਪਰੰਤ ਉਹ ਮੈਨੂੰ ਤੂੰ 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 ਕਰਕੇ ਬੋਲਣ ਲੱਗ ਗਈ, ਜਿਹਨੂੰ ਉਹਨੂੰ ਮਾੜਾ ਮੋਟਾ ਉਮਰ ਦਾ ਲਿਹਾਜ਼ ਰੱਖਣਾ ਚਾਹੀਦਾ।
ਪਰ ਉਹ ਕਹਿੰਦੇ ਨੇ ਕਿ ਸਾਨੂੰ ਹੁਣ ਡਰ ਡਰ ਲੱਗਣ ਲੱਗ ਗਿਆ, ਐਸ ਐਸ ਪੀ ਨੂੰ ਦਰਖਾਸਤ ਦੇਵਾਂਗੇ ਵੀ ਐ ਨਹੀਂ ਪਤਾ ਪਰਮਿੰਦਰ ਪਿੰਕੀ ਸ਼ਰਾਬ ਪੀ ਕੇ ਕਦੋਂ ਸਾਡੇ ਘਰੇ ਆ ਜੇ, ਕਦੋਂ ਹਮਲਾ ਕਰਦੇ।
ਪਿੰਕੀ ਨੂੰ ਕਿੱਦੇ ਦੇਖ ਲਿਆ ਤਾਂ ਸ਼ਰਾਬ ਪੀਤੇ ਨੂੰ ਜੀ?
ਮੈਂ ਹੁਣ ਇਹਦੀਆਂ ਗੱਲਾਂ ਦਾ ਕੀ ਜਵਾਬ ਦੇਵਾਂ? ਠੀਕ ਹੈ, ਇਹ ਤਾਂ ਹੁਣ ਹੀ ਪੁੱਛ ਲਓ ਜਾਂ ਵੀ ਪਹਿਲਾਂ ਮੇਰੇ ਕਿੰਨੇ ਕੁ ਪਰਚੇ ਹੋ ਗਏ, ਮੈਂ ਕਿੰਨਿਆਂ ਕਿਤੇ ਸ਼ਰਾਬ ਪੀ ਕੇ ਵੜ ਕੇ ਜਿਹੜੇ ਇਲਜ਼ਾਮ ਇਹ ਮੇਰੇ ਤੇ ਲਾਂਦੀ ਹੈ,
ਸਿੱਧੂ ਸਾਹਿਬ, ਪਹਿਲਾਂ ਪਹਿਲਾਂ ਕਿੰਨੇ ਕੁ ਵਾਰ ਇਹ ਕਿਸੇ ਦੇ ਘਰੇ ਵੜ ਗਏ?
ਹੂੰ
ਇਹਨੂੰ ਕੋਈ ਨਾ ਮੈਂ ਅ, ਬਕਾਇਦਾ ਨੋਟਿਸ ਦਊਂਗਾ, ਇਹਨੂੰ ਇਹ ਤੋਂ ਜਵਾਬ ਪੁੱਛੂੰਗਾ ਮੈਂ।
ਹੂੰ ਆ ਜੀ ਬਿਲਕੁਲ, ਪਰਮਿੰਦਰ ਪਿੰਕੀ ਦਾ ਕਹਿਣਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਤੂੰ ਤੂੰ ਸਮਾਂ ਮੈਨੂੰ ਆਖਿਆ ਜਾ ਰਿਹਾ ਸੀ, ਜਦੋਂ ਆਖਿਆ ਵੀ ਅਜਿਹਾ ਕੁਝ ਨਾ ਬੋਲੋ ਤਾਂ ਉਹ ਬਾਈਕਾਟ ਕਰਨ ਦੀ ਗੱਲ ਕੀਤੀ, ਤਾਂ ਕਹਿੰਦੇ ਨੇ ਕਿ ਅਸੀਂ ਕਹਿ ਦਿੱਤਾ ਤੁਸੀਂ ਬਾਈਕਾਟ ਕਰ ਸਕਦੇ ਹੋ।
ਹਰ ਇੱਕ ਜੋ ਕੌਂਸਲਰ ਹੈ, ਉਹਦਾ ਅਧਿਕਾਰ ਆ ਉਹ ਮੀਟਿੰਗ ਦੇ ਵਿੱਚ ਬੈਠੇ ਜਾਂ ਨਾ ਬੈਠੇ, ਪਰ ਜੋ ਇਲਜ਼ਾਮ ਹਰਮਨਦੀਪ ਕੌਰ ਦੇ ਵੱਲੋਂ ਲਗਾਏ ਗਏ ਨੇ, ਕੌਂਸਲਰ ਇੱਥੇ ਜੋ ਮੌਜੂਦਾ ਨੇ, ਸਾਰੇ ਮੀਤ ਪ੍ਰਧਾਨ ਨੇ, ਉਹਨਾਂ ਨੇ ਆਖਿਆ ਕਿ ਬੇਬੁਨਿਆਦ ਨੇ ਜੋ ਪਰਮਿੰਦਰ ਸਿੰਘ ਪਿੰਕੀ ਦੇ ਉੱਤੇ ਜੋ ਇਲਜ਼ਾਮ ਲਗਾਏ ਗਏ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ।